ਆਪਣੀ ਖਣੀਆਂ ਦੀਆਂ ਗੱਲਾਂ ਕਰਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ ਅੱਜ ਸਮੂਹ ਮੀਡੀਆ ਨੂੰ ਔਰ ਗੁਰੂ ਕੀ ਸੰਗਤ ਨੂੰ ਗੁਰੂਕਿਆਂ ਲਾੜੀਆਂ ਫੌਜਾਂ ਨੂੰ ਜ਼ਰੂਰੀ ਇੱਕ ਬੇਨਤੀ ਕਰਨੀ ਹੈ ਕਿ ਜਿਵੇਂ ਕਿ ਆਪਾਂ ਜਾਣਦੇ ਹਾਂ ਪੰਜਾਬ ਦੇ ਵਿੱਚ ਪਖੰਡਵਾੜ ਦਿਨ ਬਦਿਨ ਵਧਦਾ ਜਾ ਰਿਹਾ ਕੋਈ ਸੱਜੇ ਬਾਬਾ ਪੈਦਾ ਹੋ ਜਾਂਦਾ ਕੋਈ ਖੱਬੇ ਬਾਬਾ ਪੈਦਾ ਹੋ ਜਾਂਦਾ ਕੋਈ ਚੜ੍ਹਦੇ ਵਾਲ ਪੈਦਾ ਹੋ ਜਾਂਦਾ ਕੋਈ ਲੈਂਦੇ ਵਾਲ ਪੈਦਾ ਹੋ ਜਾਂਦਾ ਪੇ ਜਦੋਂ ਆਪਾਂ ਪੰਜਾਬ ਦੇ ਚਾਰੇ ਕੋਨੇ ਵੇਖਦੇ ਚਾਰੇ ਕੋਨੇ ਬਾਬਿਆਂ ਨਾਲ ਭਰੇ ਆ ਉਹਨੇ ਸ਼ਹਿਰ ਪੰਜਾਬ ਦੇ ਵਿੱਚ ਢਾਬੇ ਨਹੀਂ ਆ ਜਿੰਨੇ ਪੰਜਾਬ ਦੇ ਵਿੱਚ ਬਾਬੇ ਆ ਤੇ ਉਹ ਆਪਣੇ ਪਖੰਡਵਾਦ ਅਨਸਾਰ ਦੁਕਾਨਾਂ ਚਲਾ ਰਿਹਾ ਹੁਣ ਕੋ ਬਾਬੇ ਸੱਚੇ ਆ ਜਾਂ ਉਹ ਬਾਬੇ ਝੂਠੇ ਆ ਇਹ ਹੁਣ ਰੀਲਾ ਬਣਾ ਕੇ ਤੇ ਆਪਾਂ ਉਹਨਾਂ ਦਾ ਫੈਸਲਾ ਨਹੀਂ ਨਾ ਕਰ ਸਕਦੇ ਇੱਕ ਬੰਟੀ ਬਾਬਾ ਪਿਛਲੇ ਦਿਨੀ ਕਾਫੀ ਫੇਮਸ ਆ ਮਸ਼ਹੂਰ ਆ ਉਹ ਕਾਫੀ ਚਾਹਨਾਂ ਦੇ ਉੱਤੇ ਉਹਦੀ ਇੰਟਰਵਿਊ ਵੀ ਘਰੋਈ ਆ ਉਹ ਆਪਣਾ ਸਿਰ ਘਮੋ ਘਮਾ ਰਿਆ ਕਦੀ ਆਪਣੇ ਨੀੜੇ ਲਾਉਂਦਾ ਵਾ ਤੇ ਚੰਗੇ ਭਲੇ ਸਰਦਾਰ ਮੈਂ ਕਿੰਨਾ ਵੀ ਗੈਰਤ ਜਿਹੜੇ ਜਾ ਕੇ ਉਹਦੇ ਪੈਰਾਂ ਦੇ ਵਿੱਚ ਸਿਰ ਰੱਖਦੇ ਆ ਤੇ ਉਹਨਾਂ ਲਾਣਤੀਆਂ ਤੇ ਮੈਂ ਕਹਿੰਨਾ ਵੀ ਗੁਰੂ ਨਾਨਕ ਸਾਹਿਬ ਨਾਲੋਂ ਵੱਡਾ ਇੱਕ ਬੰਦਾ ਹੋ ਗਿਆ ਤੇ ਮੈਂ ਸਾਰੇ মিডিਆ ਵਾਲੇ ਭੈਣ ਭਰਾਵਾਂ ਨੂੰ ਮੈਂ ਇਹ ਬੇਨਤੀ ਕਰਦਾ ਮੇਰਾ ਇਹ ਸੱਦਾ ਮੇਰੇ ਵੱਲੋਂ ਇਹ ਜਿਹੜਾ ਚੈਲੰਜ ਆ ਇਹ ਬਾਬੇ ਨੂੰ ਬੰਟੀ ਤੱਕ ਮੇਰਾ ਇਹ ਮੈਸੇਜ ਪਹੁੰਚਾ ਦਿਓ ਕਿ 13 13 ਤੋਲਣ ਵਾਸਤੇ 13 ਤਰੀਕ ਨੂੰ 13 ਮਾਰਚ ਨੂੰ ਦਿਨ ਵੀਰਵਾਰ ਨੂੰ ਕੰਨ 12 ਵਜੇ ਤੇਰੇ ਪ੍ਰੇਮ ਧਾਮ ਆਪਾਂ ਆਵਾਂਗੇ ਤੇ ਜਿਹੜੀ ਵੀ ਗੱਲ ਕਰਨੀ ਆ ਉਹ মিডিਆ ਦੇ ਸਾਹਮਣੇ ਕਰਾਂਗੇ ਠੀਕ ਆ ਇਹ ਨਹੀਂ ਵੀ ਅਸੀਂ ਤੈਨੂੰ ਕੋਈ ਜਾਨੋ ਮਾਰਨਾ ਜਾਂ ਇਦਾਂ ਕਰਨਾ ਜਾਂ ਉਂਦਾ ਕਰਨਾ ਜਾਂ ਪਹਿਲਾਂ ਅਰਸ ਨੂੰ ਦੋ ਚਾਰ ਸਵਾਲ ਕੀਤੇ ਚੱਲ ਗਏ ਅਸੀਂ ਸਵਾਲ ਉਹ ਕਰਨੇ ਆ ਜਿਹੜੇ ਸਵਾਲ ਅੱਜ ਦਾ ਸਮਾਂ ਮੰਗ ਕਰਦਾ ਅਸੀਂ ਵੇਖਣੀ ਆ ਤੁਹਾਡੀ ਕਰਾਮਾਤ ਤੇ ਤੁਸੀਂ ਆਪਣੀਆਂ ਕਰਾ ਮਾਤਾ ਇਕੱਠੀਆਂ ਕਰ ਲੋ ਤੇ 13 ਤਰੀਕ ਨੂੰ ਸੰਗਤ ਦੇ ਸਾਹਮਣੇ ਤੁਹਾਡੀਆਂ ਕਰਾ ਮਾਤਾ ਆਪਾਂ ਵੇਖਣੀਆਂ ਵਾ ਤੇ ਜੇ ਤੁਹਾਡੇ ਚ ਕਰਾ ਮਾਤਾ ਹੋਣ ਗਿਆ ਤੁਸੀਂ ਫਤੇ ਬੁਲਾ ਕੇ ਧੁੱਪ ਕਰਕੇ ਤੁਰ ਪਣਾ ਤੇ ਨਹੀਂ ਤੇ ਫਿਰ ਫਤੇ ਤੁਹਾਡੀ ਬੁਲਾਈ ਜਾਣੀ ਆ ਤੁਸੀਂ ਸੰਗਤ ਦੇ ਕੋਲੋਂ ਮਾਫੀ ਮੰਗਣੀ ਆ ਵੀ ਮੈਂ ਪਖੰਡੀ ਬੰਦਾ ਮੇਰੇ ਚ ਕੋਈ ਕਰਾ ਮਾਤਾ ਨਹੀਂ ਇਹ ਹੁਣ ਸਿੱਧ ਕਰਾ ਮਾਤਾ ਜਿਹੜੇ ਪੀਰ ਪਗੰਬਰ ਤੇ ਹੋਣੇ ਆ ਧਿਆਲਾ ਬਾਈ 13 ਤਰੀਕ ਨੂੰ 13 ਮਾਰਚ ਨੂੰ ਦਿਨ ਵੀਰਵਾਰ ਨੂੰ ਦੰਨ 12 ਵਜੇ ਪ੍ਰੇਮ ਧਾਮ ਬਾਬਾ ਬੰਟੀ ਆਪਾ ਆ ਰਹੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸਰੀ ਆ ਕਾਲੇ ਜੀ ਜਾਵੇ ਨਿਹਾਲ ਹੋ ਜਾਵੇ ਮਾ ਕਾਲ ਦੇ ਸਰੂਪਾਂ ਨੂੰ ਭਾਵੇ ਤੁਸਰੀ ਆ ਕਾਲੇ ਗੱਜ ਗੱਜ ਕਾਲਕ ਜਾਵੇ ਨਿਹਾਲ ਹੋ ਜਾਵੇ ਫਤਿਹ ਭਾਵੇ ਤੁਸਰੀ ਆ ਕਾਲੇ ਜੀ ਜਾਵੇ ਨਿਹਾਲ ਹੋ ਜਾਵੇ ਧੰਤਾਰ ਅਮਰਜੀਤ ਪਤਾ ਬਾਬਾ ਦੀਪ ਸਿੰਘ ਸਾਹਿਬ ਜੀ ਆਦੇ ਪਾਵਨ ਗੁਰਪ੍ਰਤਕਰ ਚਰਨਾਂ ਨੂੰ ਭਾਵੇ ਤੁਸਰੀ ਆ ਕਾਲੇ ਜਾਵੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭਾਵੇ ਸੁਰੀਆ ਕਾਲ ਓਏ ਗੁਰਜੀਤ ਕਾ ਖਾਲਸਾ ਓਏ ਵਾਹਿਗੁਰੂ ਜੀ ਕੀ ਫਤਹ